ਹਉ ਘੋਲ ਕਮਾਈ, ਹਾਂ ਹਉ ਕੋਲੀ ਹਉ ਘੋਲ ਕਮਾਈ। ਗੁਰ ਸੱਜਣ ਮੀਤ ਮੁਰਾਰੇ ਜੀਓ, ਜਿਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਲ ਸੋਇਨ ਚੁਬਾਰੇ।
ਸਾਬਰੀ ਤਲੀ ਸੁਮਾਰੀ ਸਾਬਰੀ।
ਭਲੇ ਤਾਣ ਸਦ ਹਰ ਗੁਣ ਗਾਵੇ, ਤੇ ਹਰ ਰਸ ਮਨ ਤ੍ਰਿਪਤਾਵਣਿਆ, ਹਰ ਰੰਗ ਮਨ ਤ੍ਰਿਪਤਾਵਣਿਆ। ਖੁੱਲੜੇ ਕਪਾਟ ਨਾਨਕ ਸਤਿਗੁਰ ਭੇਟ ਤੇਰੀ, ਨਾਨਕ ਸਤਿਗੁਰ।